ਸਤਿਗੁਰ ਲਾਲ ਨਾਥ ਜੀ ਦੀ ਅਠਾਈਵੀਂ ਬਰਸੀ ਤੇ ਸਥਾਪਨਾ ਤੇਈ ਮਾਰਚ ਨੂੰ ਭਗਵਾਨ ਵਾਲਮੀਕ ਯੋਗ ਆਸ਼ਰਮ ਰਹੀਮਪੁਰ ਡੇਰਾ ਬਾਬਾ ਲਾਲ ਨਾਥ ਪ੍ਰਬੰਧਕ ਕਮੇਟੀ ਤੇ ਸਮੂਹ ਸੰਗਤਾਂ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧ ਦੇ ਵਿੱਚ ਸ਼੍ਰੀ ਯੋਗ ਵਸਿਸ਼ਟ ਸਹਿਜ ਪਾਠ ਆਰੰਭ ਕੀਤੇ ਗਏ ਨੇ, ਜਿਨ੍ਹਾਂ ਦੇ ਭੋਗ ਤੇਈ ਮਾਰਚ ਨੂੰ ਪਾਏ ਜਾਣਗੇ। ਇਸੇ ਦਿਨ ਹੀ ਝੰਡੇ ਦੀ ਰਸਮ ਅਦਾ ਕੀਤੀ ਜਾਵੇਗੀ। ਪਾਠ ਦੇ ਭੋਗ ਤੋਂ ਬਾਅਦ ਕੀਰਤਨੀ ਜਥਿਆਂ ਦੇ ਵੱਲੋਂ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਵੇਗਾ ਤੇ ਡੇਰੇ ਦੇ ਮੁੱਖ ਸੇਵਾਦਾਰ ਬਾਲ ਯੋਗੀ ਬਾਬਾ ਪ੍ਰਗਟਨਾਥ ਨੇ ਦੱਸਿਆ ਕਿ ਬਰਸੀ ਸਮਾਗਮ ਨੂੰ ਲੈ ਕੇ ਤਿਆਰੀਆਂ ਜਾਰੀ ਨੇ ਅਤੇ ਉਹਨਾਂ ਸੰਗਤਾਂ ਨੂੰ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਸ਼ਿਰਕਤ ਕਰਨ ਦੀ ਅਪੀਲ ਕੀਤੀ।
ਪ੍ਰੋਗਰਾਮ ਇੱਦਾਂ ਹੈਗਾ ਵੀ ਇੱਥੇ ਨਾ ਇਹ ਜਿੱਦਾਂ ਦੋ ਪ੍ਰੋਗਰਾਮ ਸਾਡੇ ਹੁੰਦੇ, ਸਥਾਪਨਾ ਦਿਵਸ ਤੇ ਸਤਿਗੁਰੂ ਲਾਲ ਨਾਥ ਮਹਾਰਾਜ ਦੀ ਬਰਸੀ ਸਮਾਗਮ ਹੈਗਾ। ਤੇਈ ਤਿੰਨ ਉੱਨੀ ਸੌ ਤਰਾਸੀ ਨੂੰ ਗੁਰੂ ਜੀ ਇੱਥੇ ਆਏ ਹੈਗੇ ਆ। ਛੇ ਮਾਰਚ ਉੱਨੀ ਸੌ ਤਰਾਸੀ ਨੂੰ ਇੱਥੇ ਉਹ ਆਏ ਹੈਗੇ ਆ। ਇੱਥੇ ਮੈਂ ਦੱਸਿਆ ਅੱਗੇ ਵੀ ਹੈਗਾ, ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ ਸੀਗੇ, ਇੱਥੇ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੁੰਦਾ ਸੀਗਾ, ਸਾਰਾ ਇਹ ਜੰਗਲ ਸੀਗਾ ਹੈਗਾ। ਇੱਥੇ ਉਹਨਾਂ ਨੇ ਆ ਕੇ ਤਪੱਸਿਆ ਕੀਤੀ, ਇਸ ਧਰਤੀ ਨੂੰ ਭਾਗ ਲਾਏ ਹੈਗਾ। ਇੱਥੇ ਉਹ ਚੌਦਾਂ ਪੰਦਰਾਂ ਸਾਲ ਰਹੇ ਔਰ ਉੱਨੀ ਸੌ ਸਤਾਨਵੇਂ ਤੇ ਤੇਈ ਉੱਨੀ ਸੌ ਸਤਾਨਵੇਂ ਨੂੰ ਉਹ ਚੋਲਾ ਬਦਲੀ ਕਰ ਗਿਆ। ਤੇ ਉਸ ਤੋਂ ਬਾਅਦ ਵਿੱਚ ਹਰ ਸਾਲ ਉਹਨਾਂ ਦਾ ਇੱਥੇ ਸਮਾਗਮ ਕਰਦੇ ਹਾਂ, ਬਰਸੀ ਦਾ ਪ੍ਰੋਗਰਾਮ ਕਰਦੇ ਹੈਗੇ ਆ। ਦੂਰ ਦੂਰ ਤੋਂ ਸੰਤ ਮਹਾਂਪੁਰਸ਼ ਆਉਂਦੇ ਹੈ ਤੇ ਉਹਨਾਂ ਨੇ ਵਿਸ਼ਵ ਭਰ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ ਉਹਨਾਂ ਦੇ ਬਚਨਾਂ ਨੇ, ਕਿਉਂਕਿ ਉਹ ਸੰਗੀਤ ਦੇ ਕਾਫੀ ਵੱਡੇ ਜਾਣਕਾਰ ਸਨ ਹਨ ਜਾਣਕਾਰ ਸਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਵਾਰਾਂ ਗਾਈਆਂ ਉਹਨਾਂ ਨੇ। ਉਹ ਆਰਤੀ ਕਰਦੇ ਸਨ, ਗੋਪਾਲ ਤੇਰਾ ਆਰਤਾ, ਦਿਆਲ ਤੇਰਾ ਗੋਬਿੰਦ, ਭਗਤ ਸਿੰਘ ਤਿੰਨ ਕਾਜ ਸਵਾਰਤਾ। ਫਿਰ ਉਹਨਾਂ ਨੇ ਵਾਲਮੀਕ ਮਹਾਰਾਜ ਦੀ ਆਰਤੀ ਕੀਤੀ, ਜੇ ਭਾਰੀ ਧਰਤੀ ਉੱਤੇ ਵਾਲਮੀਕ ਕਾਰ ਨਾ ਹੁੰਦਾ, ਪਿਛਲੀ ਉਮਰ 'ਚ ਸਿੱਧੇ ਕਰ ਰਾਮ ਰੂਪ ਬਲਕਾਰ ਨਾ ਹੁੰਦਾ। ਅੱਜ ਵੀ ਉਹਨਾਂ ਦੇ ਸ਼ਬਦ ਇੱਥੇ ਗੂੰਜਦੇ ਹੈਗੇ ਆ, ਅਸੀਂ ਰੋਜ਼ ਉਹਨਾਂ ਦੀ ਕੈਸਟ ਸੁਣਦੇ ਹੈਗੇ ਆ। ਵਿਚਾਰ ਹੈਗਾ ਕਿ ਉਹਨਾਂ ਦਾ ਅਸੀਂ ਹਰ ਸਾਲ ਤੇਈ ਮਾਰਚ ਨੂੰ ਇੱਥੇ ਸਮਾਗਮ ਕਰਦੇ ਹੈਗੇ ਆ, ਜਿਹਦੇ ਵਿੱਚ ਉਹ ਦੇਸ਼ ਵਿੱਚ ਦੀ ਸੰਗਤ ਆਉਂਦੀ ਹੈਗੀ ਹੈ ਤੇ ਇੱਥੇ ਆ ਕੇ ਉਹਨਾਂ ਦੇ ਨਤਮਸਤਕ ਹੁੰਦੀ ਹੈਗੀ ਹੈ, ਸੰਤ ਮਹਾਂਪੁਰਸ਼ ਬਚਨ ਕਰਦੇ ਆ, ਕੀਰਤਨੀ ਸ਼ਬਦ ਗਾਨ ਕਰਦੇ ਹੈਗੇ ਆ। ਤੇ ਸਾਧ ਸੰਗਤ ਇਸ ਦਿਨ 'ਤੇ ਅਸੀਂ ਉਹਨਾਂ ਨੂੰ ਕੋਟ ਕੋਟ ਵਾਰ ਨਮਸਕਾਰ ਕਰਦੇ ਹਾਂ, ਪ੍ਰਣਾਮ ਕਰਦੇ ਹਾਂ।
ਬਾਬਾ ਜੀ, ਕਿਹੜੇ ਕਿਹੜੇ ਸੰਤ ਮਹਾਂਪੁਰਸ਼ ਹੋਣਗੇ ਬਰਸੀ 'ਤੇ?
ਸਾਰੇ ਆਉਣਗੇ ਤਕਰੀਬਨ, ਸਾਰਿਆਂ ਨੂੰ ਆਪਾਂ ਬੁਲਾਉਣੇ, ਕਿਉਂਕਿ ਸਾਰਿਆਂ ਨਾਲ ਹੀ ਆ ਮਹਾਰਾਜ ਦਾ ਪਿਆਰ ਹੈਗਾ, ਕਿਉਂਕਿ ਮਹਾਂਪੁਰਸ਼ਾਂ ਦਾ ਤਾਂ ਹਮ ਸਾਰਿਆਂ ਦਾ ਹੀ ਇੱਥੇ ਪਿਆਰ ਹੈਗਾ, ਸਾਰਿਆਂ ਨੂੰ ਆਉਣਾ ਹੈਗਾ ਇੱਥੇ।
ਤੇ ਸੰਗਤਾਂ ਨੂੰ ਕੀ ਮੈਸੇਜ ਹੈਗਾ?
ਸੰਗਤ ਨੂੰ ਇਹੀ ਹੈਗਾ ਕਿ ਸਾਨੂੰ ਬਾਬਾ ਲਾਲ ਨਾਥ ਜੀ ਮਹਾਰਾਜ ਤੋਂ ਸੇਧ ਲੈਣੀ ਚਾਹੀਦੀ ਹੈ, ਉਹਨਾਂ ਦੇ ਚੰਗੇ ਗੁਣਾਂ ਨੂੰ ਧਾਰਨ ਕਰਨਾ ਚਾਹੀਦਾ ਹੈ। ਦੇਖੋ, ਉਹਨਾਂ ਨੇ ਜੰਗਲ ਨੂੰ ਬਹਿਸ਼ਤ ਬਣਾ ਤਾ ਹੈਗਾ ਏ, ਜਿਸ ਕਰਕੇ ਜਿੱਥੇ ਕੋਈ ਸੰਤ ਮਹਾਂਪੁਰਸ਼ ਬੈਠਦਾ ਉਹ ਧਰਤੀ ਨੂੰ ਭਾਗ ਲੱਗ ਜਾਂਦੇ ਹੈਗੇ ਆ। ਇੱਥੇ ਵੀ ਉਹਨਾਂ ਦੇ ਨਾਂ 'ਤੇ ਇੱਕ ਸਾਡੇ ਇੱਕ ਇੰਸਟੀਚਿਊਟ ਬਣਾਇਆ, ਜਿਹਦੇ 'ਚ ਹੋਟਲ ਮੈਨੇਜਮੈਂਟ ਕਰਾਈ ਜਾਂਦੀ ਹੈਗੀ ਹੈ। ਪਲੱਸ ਉਸ ਤੋਂ ਬਾਅਦ ਸੰਗੀਤ ਅਕੈਡਮੀ ਗੁਰੂ ਜੀ ਦੇ ਨਾਂ 'ਤੇ ਖੁੱਲ੍ਹੀ ਹੈਗੀ ਇੱਥੇ ਹੈਗੀ। ਸੰਗੀਤ ਅਕੈਡਮੀ 'ਚ ਕਈ ਸਾਰੇ ਇੱਥੇ ਕੀਰਤਨੀਏ ਕੀਰਤਨ ਸਿੱਖਦੇ ਹੈਗੇ ਆ, ਪ੍ਰਚਾਰ ਕਰਨ ਵਾਸਤੇ ਤਿਆਰ ਕੀਤੇ ਜਾਂਦੇ ਆ। ਵਿਚਾਰ ਹੈਗਾ ਕਿ ਅਸੀਂ ਤਾਂ ਇਹ ਚਾਹੁੰਦੇ ਹਾਂ ਸਾਨੂੰ ਚੰਗੇ ਗੁਣ ਧਾਰਨ ਕਰਨੇ ਚਾਹੀਦੇ। ਮਹਾਂਪੁਰਸ਼ ਹਮੇਸ਼ਾ ਸਮਾਜ ਨੂੰ ਨਸ਼ਿਆਂ ਤੋਂ ਰਹਿਤ, ਨਸ਼ਿਆਂ ਤੋਂ ਵਧੀਆ ਜੀਵਨ ਜੀਣ ਵਾਸਤੇ ਪ੍ਰੇਰਿਤ ਦਿੰਦੇ ਹੈਗੇ ਆ ਕਿ ਸਾਨੂੰ ਚੰਗਾ ਸਮਾਜ ਵਿੱਚ ਚੰਗਾ ਸਮਾਜ ਸੇਵਕ, ਚੰਗਾ ਮਹਾਤਮਾ, ਚੰਗਾ ਇੱਕ ਇਨਸਾਨ ਬਣਨਾ ਚਾਹੀਦਾ ਹੈਗਾ, ਜਿਹਦੇ ਨਾਲ ਮਹਾਰਾਜ ਦਾ ਵੀ ਇਹੀ ਗੁਰੂ ਲਾਲ ਨਾਥ ਜੀ ਮਹਾਰਾਜ ਦੇ ਇੱਕ ਬਹੁਤ ਵਧੀਆ ਸੰਗੀਤਕਾਰ ਸਨ ਉਹ।
ਤੇ ਇਸ ਵਾਰ ਕੋਈ ਖਾਸ ਪ੍ਰੋਗਰਾਮ ਜੋ ਲਿਖਿਆ ਗਿਆ?
ਨਹੀਂ, ਇਸ ਟਾਈਮ ਖਾਸ ਨਹੀਂ ਕੋਈ ਹੈਗਾ, ਜੋ ਆਪਾਂ ਸ- ਅੱਗੇ ਕਰਦੇ ਹੈਗੇ ਆ, ਹੈਂ ਹੈਂ ਸੇਮ ਉਹੀ ਪ੍ਰੋਗਰਾਮ ਕਰਦੇ ਹੈਗੇ ਆ। ਵੈਸੇ ਤਾਂ ਖਾਸ ਹੀ ਪ੍ਰੋਗਰਾਮ ਸਾਰੇ ਹੁੰਦੇ ਆ ਮਹਾਰਾਜ ਦੇ ਜਿਹੜੇ ਹੁੰਦੇ ਹੈਗੇ ਆ।